ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਧਨੌਲਾ ਮੇਨ ਬਾਜ਼ਾਰ। ਦੇਖ ਸਕਦੇ ਹੋ ਸਾਰੇ ਬਾਜ਼ਾਰ 'ਚ ਪਾਣੀ ਖੜਾ ਜੀ। ਤੁਹਾਨੂੰ ਸਾਰਾ ਧਨੌਲਾ ਦਿਖਾਉਣੇ ਆਪਾਂ ਵੀ ਕਿੱਥੇ ਕਿੱਥੇ ਪਾਣੀ ਖੜਾ ਹੈਗਾ, ਤੇ ਵੀਡੀਓ ਨਾਲ ਬਣੇ ਰਹੋ ਬਾਈ। ਆਹ ਦੇਖੋ ਬਈ, ਕਈ ਦੁਕਾਨਾਂ ਤਾਂ ਬੰਦ ਨੇ ਗੀਆਂ, ਕਿਉਂਕਿ ਦੁਕਾਨਾਂ ਵਿੱਚ ਵੀ ਪਾਣੀ ਆ ਚੁੱਕਿਆ ਹੈਗਾ। ਦੇਖ ਸਕਦੇ ਹੋ ਤੁਸੀਂ, ਬੁਰਾ ਹਾਲ ਹੈ ਜੀ ਚਾਰੇ ਪਾਸੇ। ਆਹ ਦੇਖੋ, ਪਾਣੀ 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 ਪਾਣੀ। ਇੱਧਰ ਦੁਕਾਨਾਂ ਬੰਦ, ਇੱਧਰ ਦੁਕਾਨਾਂ ਬੰਦ। ਆਹ ਦੇਖੋ, ਇਹ ਤਸਵੀਰਾਂ ਤੁਸੀਂ ਧਨੌਲੇ ਬਾਜ਼ਾਰ ਦੀਆਂ ਦੇਖ ਸਕਦੇ ਹੋਗੇ। ਸਾਰੇ ਕਿਤੇ ਪਾਣੀ, ਬੁਰਾ ਹਾਲ ਹੈ ਜੀ ਪਾਣੀ ਨਾਲ। ਵਾਹਿਗੁਰੂ ਮਿਹਰ ਕਰੇ। ਇਹ ਡੰਗਰਾਂ ਦਾ ਵੀ ਕੋਈ ਹੱਲ ਹੋਣਾ ਚਾਹੀਦਾ ਜੋ ਮੀਂਹ 'ਚ ਫਿਰਦੇ ਨੇ। ਇੱਥੇ ਕਰੰਟ ਲੱਗਣ ਦਾ ਵੀ ਡਰ ਹੈਗਾ ਜੀ। ਤੁਸੀਂ ਦੇਖ ਸਕਦੇ ਹੋ, ਪਿਛਲੇ ਦਿਨੀ ਕਈ ਮੌਤਾਂ ਹੋ ਗਈਆਂ ਨੇਗੀਆਂ, ਕਿਉਂਕਿ ਪਾਣੀ ਵਿੱਚ ਕਰੰਟ ਆਉਣ ਕਾਰਨ। ਤੇ ਇਹ ਤਸਵੀਰਾਂ ਧਨੌਲੇ ਬਾਜ਼ਾਰ ਦੀਆਂ ਨੇਗੀਆਂ। ਦੇਖੋ ਜੀ, ਬੁਰਾ ਹਾਲ ਚਾਰੇ। ਇੱਧਰ ਦੇਖ ਲਓ, ਇੱਧਰ ਦੇਖ ਲਓ। ਕਈ ਦੁਕਾਨਾਂ ਖੁੱਲ੍ਹੀਆਂ ਨੇ। ਇੱਧਰ ਵੀ ਪਾਣੀ, ਇੱਧਰ ਵੀ ਪਾਣੀ। ਬੁਰਾ ਹਾਲ ਹੈ। ਗੁਰਦੁਆਰਾ ਹੈ। ਔਰ ਜੀ ਗਿੱਲ ਸਾਹਿਬ, ਬੁਰਾ ਹਾਲ ਹੈ। ਇੱਧਰ ਤਾਂ ਟੋਭੇ ਹੀ ਬਣਿਆ ਪਿਆ ਜੀ। ਸਾਰੀਆਂ ਤਸਵੀਰਾਂ ਦਿਖਾਉਣਾ ਧਨੌਲੇ ਦੀਆਂ, ਵੀਡੀਓ ਨਾਲ ਬਣੇ ਰਹੋ। ਬੁਰਾ ਹਾਲ, ਬੁਰਾ ਹਾਲ। ਇੱਧਰ ਦੇਖ ਸਕਦੇ ਹੋ।
ਇੱਥੇ ਆ ਕੇ ਥੋੜ੍ਹਾ ਜਿਹਾ ਪਾਣੀ ਘਟਦਾ ਜਾਂਦਾ, ਦੇਖੋ ਜੀ। ਦੁਕਾਨ ਨਹੀਂ ਖੋਲ੍ਹੀ, ਦੁਕਾਨ ਨਹੀਂ ਖੋਲ੍ਹੀ ਪਾਣੀ। ਦੇਖ ਸਕਦੇ ਹੋ ਤਸਵੀਰਾਂ ਧਨੌਲੇ ਦੀਆਂ, ਇੱਧਰੋਂ ਪਾਣੀ ਨਿਕਲ ਚੁੱਕਿਆ ਜੀ। ਆਹ ਦੇਖੋ, ਥੋੜ੍ਹਾ ਥੋੜ੍ਹਾ ਖੜ੍ਹਾ ਹੈਗਾ, ਕੋਈ ਜ਼ਿਆਦਾ ਨਹੀਂ ਹੈਗਾ, ਪਰ ਆਹ ਦੇਖ ਸਕਦੇ ਹੋ, ਥੋੜ੍ਹਾ ਥੋੜ੍ਹਾ ਖੜ੍ਹਾ। ਤਸਵੀਰਾਂ ਧਨੌਲਾ ਬਾਜ਼ਾਰ ਦੀਆਂ ਨੇ।